ਠੀਕ ਹੈ। ਬਸ ਸੀਮਟ ਭਰੀ ਹੈ, ਤੁਸੀਂ ਜ਼ਿਆਦਾ ਕਰੋ, ਪੰਡੇ ਜੀ, ਇੱਕ ਮਿੰਟ ਗੱਲ ਸੁਣੋ।
सामने से लेना फोटो, सामने से लेना।
ਰਮਨ।
हाँ जी।
ਓ ਰਮਨ, ਪਾਣੀ ਪਿਆ ਪ੍ਰੈਸ਼ਰ ਕੋਲ? ਮੈਨੂੰ ਨਹੀਂ ਪਿਆਉਣਾ, ਪ੍ਰੈਸ਼ਰ ਕੋਲ। ਅੱਛਾ, ਹਾਂ, ਪੁੱਛ ਨਾ ਭਰਾ, ਕੀ ਮੈਨੂੰ ਜਿੰਨਾ ਦੇ।
ਚਲੋ ਚਲੋ।
ਇੱਕ ਮਿੰਟ, ਇੱਧਰ।
ਸਹੀ ਹੈ।
ਇਹ ਤਾਂ ਮੈਨੂੰ ਸਹੀ ਆ।
ਹੁਣ ਵੇਖੋ, ਇੱਕ ਮਿੰਟ ਮੈਂ ਦੇਖ ਲੈਣਾ।
ਚੱਲ, ਆਲੇ ਨਾਲ ਬਾਤ ਲੈ ਚੁੱਕਾ।
ਹਾਂਜੀ। ਹਾਂਜੀ।
ਉਹ ਨਹੀਂ ਮਹਾਰਾਜ, ਜਿਹੜਾ ਪਿੱਛੇ
ਰਾਧਾ ਲੈਫਟ ਸਾਈਡ ਨਾ, ਪਾਂਡੇ, ਰਾਧਾ ਲੈਫਟ ਸਾਈਡ। ਪਤਾ ਨਾ ਰਮਨ, ਰਾਧਾ ਕਿੱਧਰ ਸਾਈਡ ਸੀ?
ਹਾਂਜੀ।
ਮਾਤਾ ਰਾਧਾ ਦਾ ਪਤਾ?
ਇੱਧਰ ਹੈ ਜੀ, ਇੱਧਰ, ਇੱਧਰ, ਇੱਧਰ।
और सब बन जाओगे।
तथा स्वामातृलोकमातृकाले तथा दुष्टि आत्मने कुलदेवता नमस्कारं समर्पयामि। कुर्यात् षोडशमातृकेभ्यो नमः स्वाहा। ॐ जयन्ती मंगला काली भद्रकाली कपालिनी दुर्गा क्षमा शिवा धात्री स्वाहा स्वधा नमोस्तुते स्वाहा। ॐ ग्रां ग्रीं ग्रौं च भौमाय नमः स्वाहा। ॐ ग्रां ग्रीं ग्रौं च बुधाय नमः स्वाहा। ॐ ग्रां ग्रीं ग्रौं च गुरुवे नमः स्वाहा। ॐ ग्रां ग्रीं ग्रौं च शुक्राय नमः स्वाहा। ॐ ग्रां ग्रीं ग्रौं च शनिश्चराय नमः स्वाहा। ॐ अंजनी सुताय विद्महे रामदूताय धीमहि तन्नो हनुमत् प्रचोदयात् स्वाहा। ॐ श्री हं हनुमते नमः स्वाहा। ॐ श्री हं हनुमते नमः स्वाहा। घोर घोरतरेभ्यः सर्वेभ्यो सर्वसर्पेभ्यो नमस्ते अस्तु रुद्रेभ्यः स्वाहा। ॐ त्र्यम्बकं यजामहे सुगन्धिं पुष्टिवर्धनं मा उर्वारुकमिव बन्धनान् मृत्योर्मुक्षीयमामृतात् स्वाहा।
बोलिए साचे दरबार की, बोलिए राधा कृष्ण महाराज की, बोलिए राम दरबार महाराज की, बोलिए शीतला माता की, हर हर महादेव।
मेरे दाता इतना दीजिए, क्या मैं कुटुंब समाए, मैं भी भूखा ना रहूं, मेरा साधु न भूखा जाए, मुझे साधु न भूखा जाए। विद्या बुद्धि तेज बल, सबके भीतर होय, रामा सबके भीतर होय। दूध पूत धन धान्य से वांछित रहे न कोई। सियावर राम जय जय राम, हे प्रभु राम जय जय राम, जय कल्याण सीताराम, हे भगवती ओ राधे श्याम, पवन सुत हनुमान। हे नाथ नारायण वासुदेवा, श्री कृष्ण गोविंद हरे मुरारी, हे नाथ नारायण वासुदेवा, हे नाथ नारायण वासुदेवा, हे नाथ नारायण वासुदेवा, श्री नारायण वासुदेवा, श्री कृष्ण गोविंद हरे मुरारी, हे नाथ नारायण वासुदेवा, श्री कृष्ण गोविंद हरे मुरारी, हे नाथ नारायण वासुदेवा। बोलिए गोविंद भगवान।
ਕਿਹੜਾ?
तो मेरे आज कोई लग गया ना सभी का। अब एक ऐसे कर लो ना, ऐसे अपनी जगह खड़े खड़े कर लो।
ਚੱਲ ਵੀ ਚੱਲ, ਲਾਡੋ, ਐ ਨੂੰ ਮੂੰਹ ਕਰ।
यानि कानि च पापानि जन्मान्तरे तानि च तानि सर्वाणि नश्यन्तु प्रदक्षिणाय पदे।
ਤੇ ਭਾਬੀ ਤੇਰੀ ਹੋਰ ਪਤਾ ਨਹੀਂ ਭੁੱਲ ਗਿਆ। ਦੱਸ ਕੰਜਰ।
अवतारं संसारसारं भुजगेन्द्रहारं सदा वसन्तं हृदयारविन्दे भवं भवानी सहितं नमामि। त्वमेव माता च पिता त्वमेव, त्वमेव बन्धुः सखा त्वमेव, त्वमेव विद्या द्रविणं त्वमेव, त्वमेव सर्वं।
ਅੱਧੀ ਕੁ ਬਾਲਟੀ ਆ ਥੋੜੀ।
ਇਹ ਆਪਣੇ ਉਸਤਾਦ ਜੀ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਮੂਰਤੀਆਂ ਦੀ ਸਥਾਪਨਾ ਕੀਤੀ ਗਈ ਆ, ਮਾਤਾ ਸੀਤਲਾ, ਸ਼੍ਰੀ ਰਾਮ ਦਰਬਾਰ ਔਰ ਰਾਧੇ ਕ੍ਰਿਸ਼ਨ ਜੀ ਦਾ। ਬਹੁਤ ਬਹੁਤ ਹਰ ਇੱਕ ਸੰਗਤ ਨੂੰ ਵਧਾਈ ਤੇ ਲੰਗਰ ਤਿਆਰ ਹੈ, ਸਭ ਨੂੰ ਮਿਲਣਾ, ਸਭ ਲੰਗਰ ਖਾ ਕੇ ਮਹਾਰਾਜ ਦਾ ਆਸ਼ੀਰਵਾਦ ਲੈ ਕੇ, ਸ਼੍ਰੀ ਰਾਮ ਰਾਧਾ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਲੈ ਕੇ, ਮਾਂ ਸੀਤਲਾ ਦਾ ਆਸ਼ੀਰਵਾਦ ਲੈ ਕੇ ਸਾਰੇ ਇੱਥੇ ਆਓ ਜੀ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਜੈ ਬਾਲਾ ਜੀ। ਸਿੱਧ ਸ਼ਿਵ ਸ਼ਨੀ ਮੰਦਰ ਦੁਖ ਨਵਾਰਨ ਸ਼ਨੀ ਧਾਮ ਮੰਦਰ ਵਿੱਚ ਅੱਜ ਸੰਗਤ ਦੇ ਸਹਿਯੋਗ ਨਾਲ ਤੇ ਪ੍ਰਭੂ ਦੀ ਕਿਰਪਾ ਨਾਲ ਮੰਦਰ ਵਿੱਚ ਮਾਤਾ ਸ਼ੀਤਲਾ ਜੀ, ਰਾਧੇ ਕਿਸ਼ਨ ਰਾਮ ਦਰਬਾਰ ਦੀ ਸਥਾਪਨਾ ਕਰਾਈ ਗਈ ਹੈ। ਬਰਿੰਦਰਾਬਨ ਤੋਂ ਪੰਡਤ ਜੀ ਜੋ 24/8/25 ਤੋਂ ਪ੍ਰਾਣ ਪ੍ਰਤਿਸ਼ਠਾ ਸ਼ੁਰੂ ਸੀ, 27/8/25 ਨੂੰ ਅੱਜ ਮੰਦਰ ਵਿੱਚ ਮੂਰਤੀਆਂ ਦੀ ਸਥਾਪਨਾ ਕਰਾਈ ਗਈ ਹੈ ਅਤੇ ਨਾਲ ਹੀ ਮੰਦਰ ਵਿੱਚ ਹਵਨ ਕੀਤਾ ਜਾ ਰਿਹਾ ਹੈ।
ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਦੱਸਿਆ, ਮੂਰਤੀਆਂ ਦੀ ਸਥਾਪਨਾ ਹੋ ਚੁੱਕੀ ਹੈ। ਇਸ ਤੋਂ ਉਪਰੰਤ ਲੰਗਰ ਦੀ ਸੇਵਾ ਜਿਹੜੀ ਸ਼ੁਰੂ ਕੀਤੀ ਜਾਵੇਗੀ। ਇੱਕ ਬੜੇ ਲੰਬੇ ਸਮੇਂ ਤੋਂ ਮੁਕਤਸਰ ਦੇ ਵਿੱਚ ਇਹ ਘਾਟ ਮਹਿਸੂਸ ਕੀਤੀ ਜਾ ਰਹੀ ਸੀ ਕਿ ਸਾਰੇ ਸ਼ਹਿਰ ਦੇ ਵਿੱਚ ਸਿਰਫ ਦੋ ਹੀ ਮੂਰਤੀਆਂ ਮਾਤਾ ਸ਼ੀਤਲਾ ਜੀ ਦੀਆਂ ਸੀਗੀਆਂ, ਜਦੋਂ ਕਿ ਇਸ ਦੀ ਬੜੀ ਜ਼ਿਆਦਾ ਜ਼ਰੂਰਤ ਸੀ। ਇਸ ਕਰਕੇ ਇਸ ਜ਼ਰੂਰਤ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਮੰਦਿਰ ਦੇ ਵਿੱਚ ਪ੍ਰਧਾਨ ਜੀ ਵੱਲੋਂ ਫੈਸਲਾ ਲਿਆ ਗਿਆ, ਸੰਗਤ ਵੱਲੋਂ ਫੈਸਲਾ ਲਿਆ ਕਿ ਇੱਥੇ ਮੂਰਤੀਆਂ ਦੀ ਸਥਾਪਨਾ ਕਰ ਦਿੱਤੀ ਜਾਵੇ। ਇਸ ਤੋਂ ਇਲਾਵਾ ਸਿਰਫ ਦੋ ਮੰਦਰਾਂ ਦੇ ਵਿੱਚ ਇਹ ਮੂਰਤੀ ਪਹਿਲਾਂ ਹੈ, ਜਿਹਦੇ ਕਰਕੇ ਉਹਨਾਂ 'ਤੇ ਰਸ਼ ਬਹੁਤ ਜ਼ਿਆਦਾ ਰਹਿੰਦਾ ਸੀਗਾ ਅਤੇ ਸੰਗਤ ਪਰੇਸ਼ਾਨ ਹੁੰਦੀ ਸੀ। ਜਿਹੜਾ ਸਿੱਧ ਸ਼ਿਵ ਸ਼ਨੀ ਮੰਦਰ ਹੈ, ਇਹ ਮਲੋਟ ਰੋਡ 'ਤੇ ਸਥਿਤ ਹੈ, ਕਸਤੂਰੀ ਗਲੀ ਦੇ ਵਿੱਚ ਤੁਸੀਂ ਕਹਿ ਸਕਦੇ ਹੋ, ਅਤੇ ਇਸ ਕਰਕੇ ਮਤਲਬ ਇਹ ਕਾਫੀ ਏਰੀਆ ਇਸ ਮੰਦਰ ਨੂੰ ਪੈਂਦਾ ਹੈ ਅਤੇ ਜਿਹਦੇ ਕਰਕੇ ਇਹ ਮੂਰਤੀ ਸਥਾਪਿਤ ਕੀਤੀ ਗਈ ਤਾਂ ਕਿ ਵੱਧ ਤੋਂ ਵੱਧ ਲੋਕ ਇਹਦਾ ਫਾਇਦਾ ਉਠਾ ਸਕਣ।
ਇਸ ਮੰਦਰ ਦੇ ਵਿੱਚ ਬਹੁਤ ਵੱਡੀ ਜ਼ਰੂਰਤ ਸੀ। ਇਸ ਇਲਾਕੇ ਦੇ ਵਿੱਚ, ਇਸ ਏਰੀਏ ਦੇ ਵਿੱਚ, ਮੰਦਰ ਦੇ ਵਿੱਚ ਸ਼ੀਤਲਾ ਮਾਤਾ ਦੀ ਮੂਰਤੀ ਹੈ ਨਹੀਂ ਸੀ ਕੋਈ ਵੀ। ਮੰਦਰ ਜਿਹੜੇ ਦੂਰ ਸੀ, ਦੋਨਾਂ ਜਿੱਥੇ ਮੂਰਤੀ ਸਥਾਪਿਤ ਹੋਈਆਂ, ਉਹ ਦੋਨਾਂ ਮੰਦਰ ਦੂਰ ਸੀ। ਇਸ ਇਲਾਕੇ ਦੀ ਪਬਲਿਕ ਨੂੰ ਜਾਣਾ ਉੱਧਰ ਬਹੁਤ ਔਖਾ ਲੱਗਦਾ ਸੀਗਾ ਅਤੇ ਜਾਂਦੇ ਸੀ ਤਾਂ ਉੱਥੇ ਰਸ਼ ਬਹੁਤ ਹੋ ਜਾਂਦਾ ਸੀਗਾ ਅਤੇ ਟਾਈਮ ਸਮਾਂ ਲੱਗਦਾ ਸੀਗਾ। ਇਸ ਮੰਦਰ 'ਚ ਮੂਰਤੀ ਸਥਾਪਿਤ ਹੋਣ ਨਾਲ, ਸ਼ੀਤਲਾ ਮਾਤਾ ਦੀ ਮੂਰਤੀ ਸਥਾਪਿਤ ਹੋਣ ਨਾਲ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ। ਸ਼ੀਤਲਾ ਮਾਤਾ ਦੀ ਜਿਸ ਟਾਈਮ ਵੀ ਇਹਦਾ ਮੇਲਾ ਲੱਗਦਾ ਹੈ, ਉਸ ਟਾਈਮ ਪਬਲਿਕ ਆ ਕੇ ਇੱਥੇ ਆਪਣਾ ਮੱਥਾ ਟੇਕੇਗੀ। ਇਸ ਲਈ ਇਸ ਦੀ ਬਹੁਤ ਜ਼ਰੂਰਤ ਸੀ। ਇਹ ਜਿਹੜਾ ਮੰਦਰ ਹੈ, ਇਹ ਬਠਿੰਡਾ ਰੋਡ ਤੇ ਮਲੋਟ ਰੋਡ ਦੇ ਵਿਚਾਲੇ ਦੀ ਨਾਕਾ ਨੰਬਰ 4 ਦੇ ਬਿਲਕੁਲ ਸਾਹਮਣੇ ਗਲੀ ਆਉਂਦੀ ਹੈ, ਉਸ ਦੇ ਵਿੱਚ ਸਥਿਤ ਹੈ।